ਸੋ ਕਰਦੇ ਹਾਂ ਦਿਨ ਦੀ ਸ਼ੁਰੂਆਤ। ਸਾਰੇ ਵੀਰਾਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਰਾਮ ਰਾਮ। ਆਜੋ ਫਿਰ ਕਰਦੇ ਹਾਂ ਦਿਨ ਦੀ ਸ਼ੁਰੂਆਤ। ਦਿਨ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਵਾਰਮ ਅਪ ਦੇ ਨਾਲ। ਸਰੀਰ ਨੂੰ ਵਾਰਮ ਅਪ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ। ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਾਂ ਜੇ ਸਰੀਰ ਨੂੰ ਗਰਮ ਕਰਦੇ ਹਾਂ ਜਾਂ ਐਕਸਰਸਾਈਜ਼ ਤੋਂ ਪਹਿਲਾਂ ਗਰਮ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ, ਤਾਂ ਸਰੀਰ ਦੇ ਵਿੱਚ ਖੂਨ ਦਾ ਜਿਹੜਾ ਵਹਾਅ ਹੈ ਉਹ ਵਧੀਆ ਢੰਗ ਦੇ ਨਾਲ ਚੱਲ ਪੈਂਦਾ, ਹਰ ਇੱਕ ਮਾਸਪੇਸ਼ੀ ਤੱਕ ਸ਼ੁੱਧ ਖੂਨ ਪਹੁੰਚ ਜਾਂਦਾ ਤੇ ਅੰਗਾਂ ਨੂੰ ਮੋੜਨ ਦੇ ਵਿੱਚ ਆਸਾਨੀ ਹੁੰਦੀ ਹੈ। ਥੋੜਾ ਸਰੀਰ ਨੂੰ ਕਰਕੇ ਗਰਮ ਤੇ ਕਰਦੇ ਹਾਂ ਰੂਟੀਨ ਦੀ ਐਕਸਰਸਾਈਜ਼, ਜਿਨ੍ਹਾਂ ਦੇ ਨਾਲ ਆਪਣਾ ਮਾਸਪੇਸ਼ੀਆਂ ਦੇ ਵਿੱਚ ਬਣਾਈਏ ਫਲੈਕਸੀਬਿਲਟੀ, ਲਚਕ। ਜਿੰਨੀ ਕੁ ਲਚਕ ਮਾਸਪੇਸ਼ੀਆਂ ਦੇ ਵਿੱਚ ਹੋਊਗੀ, ਓਨਾ ਉਹ ਵਧੀਆ ਕੰਮ ਕਰਦੀਆਂ ਨੇ। ਸੋ ਪੈਰਾਂ ਦੇ ਵਿੱਚ ਬਣਾਓ ਫਾਸਲਾ, ਬਾਹਾਂ ਕਰੋ ਸਾਈਡ ਤੇ, ਨਿਗਾਹ ਸਾਹਮਣੇ, ਖੱਬੇ ਹੱਥ ਵੱਲ ਘੁੰਮੋ, ਸੱਜੇ ਹੱਥ ਵੱਲ। 1, 2, 3, 4, 5, 6, 7, 8, 9, 10। ਰਿਲੈਕਸ। ਇਹ ਕਿਰਿਆ ਨੂੰ ਤੁਸੀਂ 10 ਜਾਂ 10 ਤੋਂ ਵੱਧ ਵਾਰ ਕਰ ਸਕਦੇ ਹੋ ਆਪਣੇ ਸਮੇਂ ਔਰ ਸ਼ਮਤਾ ਦੇ ਅਨੁਸਾਰ। ਜਿਨ੍ਹਾਂ ਨੂੰ ਕੋਈ ਤਕਲੀਫ ਆਉਂਦੀ ਹੈ, ਦਿੱਕਤ ਆਉਂਦੀ ਹੈ, ਉਹ ਘੱਟ ਕਰ ਲਓ। ਹੌਲੀ ਹੌਲੀ ਕਰਕੇ ਹਰ ਇੱਕ ਐਕਸਰਸਾਈਜ਼ ਦੇ ਵਿੱਚ ਇਜ਼ਾਫਾ ਤੁਸੀਂ ਕਰ ਸਕਦੇ ਹੋ। ਜਿਵੇਂ ਜਿਵੇਂ ਸਰੀਰ ਦੇ ਵਿੱਚ ਲਚਕ ਬਣੂਗੀ, ਉਸੇ ਤਰ੍ਹਾਂ ਹੌਲੀ ਹੌਲੀ ਕਰਕੇ ਮਾਸਪੇਸ਼ੀਆਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਉਹ ਘਟ ਜਾਣਗੀਆਂ ਤੇ ਜੋੜ ਦੀ ਜਿਹੜੀ ਮੂਵਮੈਂਟ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਹੋਣ ਲੱਗ ਜੂਗੀ। ਉਸ ਤੋਂ ਬਾਅਦ ਹੱਥਾਂ ਦੇ ਵਿੱਚ ਇੰਟਰਲੌਕ, ਹਥੇਲੀਆਂ ਉੱਪਰ ਵੱਲ, ਖੱਬੇ ਹੱਥ ਵੱਲ, ਸੱਜੇ ਹੱਥ ਵੱਲ, 1, 2, 3, 4, 5, 6, 7, 8, 9, 10। ਇਹ ਐਕਸਰਸਾਈਜ਼ ਕਰਨ ਤੋਂ ਬਾਅਦ ਐਨਕ ਵੀ ਥੋੜ੍ਹਾ ਜਿਹਾ ਡਿੱਕਾ ਲਾਉਂਦੀ ਹੈ। ਮੇਰੇ ਅੱਖ ਦੇ ਵਿੱਚ ਥੋੜ੍ਹੀ ਜਿਹੀ ਇਨਫੈਕਸ਼ਨ ਹੋਈ ਹੋਈ ਹੈ, ਜਿਸ ਵਜ੍ਹਾ ਕਰਕੇ ਐਨਕ ਲਾਉਣੀ ਪੈਂਦੀ ਹੈ, ਕਿਉਂਕਿ ਜਿਹੜੀ ਲਾਈਟਿੰਗ ਹੈ ਉਹ ਤੰਗ ਕਰਦੀ ਹੈ। ਸੋ ਧਿਆਨ ਨਾ ਭਟਕੇ, ਉਹਦੀ ਵਜ੍ਹਾ ਦਾ ਕਰਕੇ ਐਨਕ ਹੈ ਜਿਹੜੀ ਲਾਈ ਹੈ। ਤੇ ਇਸ ਤੋਂ ਬਾਅਦ ਕਮਰ ਦੇ ਉੱਪਰ ਰੱਖੋ ਹੱਥ। ਮਾਸਪੇਸ਼ੀਆਂ ਦੇ ਵਿੱਚ ਆਪਾਂ ਵੱਧ ਤੋਂ ਵੱਧ ਲਚਕ ਪੈਦਾ ਕਰਨੀ ਹੈ। ਹਰ ਇੱਕ ਜੋੜ ਨੂੰ 10 ਵਾਰ, 20 ਵਾਰ ਮੋੜੋ। ਜਿੰਨਾ ਕੁ ਤੁਸੀਂ ਜੋੜ ਨੂੰ ਮੋੜੋਗੇ, ਉਨੀਆਂ ਸਰੀਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਘਟਦੀਆਂ ਸ਼ੁਰੂ ਹੋ ਜਾਣਗੀਆਂ, ਘਟਣੀਆਂ, ਤੇ ਹੌਲੀ ਹੌਲੀ ਕਰਕੇ ਤੁਹਾਨੂੰ ਤਕਲੀਫਾਂ ਤੋਂ ਆ ਜਿਹੜੀ ਰਾਹਤ ਮਿਲੂਗੀ। ਸੋ ਅੱਗੇ ਵੱਲ ਝੁਕਦੇ ਆਂ, ਪੈਰ ਇਕੱਠੇ ਕਰਕੇ ਅੱਗੇ ਵੱਲ, ਪਿੱਛੇ ਵੱਲ, 1, 2, 3, 4, 5, 6, 7, 8, 9, 10, ਰਿਲੈਕਸ। ਸੋ ਇਹ ਐਕਸਰਸਾਈਜ਼ ਆਪਾਂ ਇਸ ਤਰੀਕੇ ਦੇ ਨਾਲ ਕਰ ਸਕਦੇ ਹਾਂ। ਇੱਕ ਭੈਣ ਸਾਨੂੰ ਕਮੈਂਟ ਦੇ ਵਿੱਚ ਵਾਰ-ਵਾਰ ਪਿੰਡ ਬਾਰੇ ਪੁੱਛ ਰਹੀ ਹੈ, ਸ਼ਾਇਦ ਕੋਈ ਜਾਣ ਪਹਿਚਾਣ ਵਾਲੀ ਹੋਵੇ। ਮੇਰਾ ਆਪਦਾ ਪਿੰਡ ਹੈਗਾ ਰਾਜਗੜ੍ਹ ਕੁੱਬੇ, ਡਿਸਟ੍ਰਿਕਟ ਬਠਿੰਡਾ ਦੇ ਵਿੱਚ, ਮੌੜ ਮੰਡੀ ਦੇ ਬਿਲਕੁਲ ਨਾਲ। ਆਪਣਾ ਕਲੀਨਿਕ ਕੀਤਾ ਹੋਇਆ ਹੈ ਤਲਵੰਡੀ ਸਾਬੋ। 2016 ਤੋਂ ਮੇਰੀ ਰਿਹਾਇਸ਼ ਤਲਵੰਡੀ ਸਾਬੋ ਹੀ ਆ। 2013 ਤੋਂ ਮੈਂ ਇੱਥੇ ਕਲੀਨਿਕ ਕਰਕੇ ਆਪਣਾ ਕੰਮ ਕਰ ਰਿਹਾ ਹਾਂ। ਹੌਲੀ ਹੌਲੀ ਕਰਕੇ ਕੰਮ ਨੂੰ ਅੱਗੇ ਵਧਾ ਰਹੇ ਹਾਂ। ਜਿਵੇਂ ਜਿਵੇਂ ਸਮਾਂ ਬਣਦਾ ਹੈ, ਉਸ ਤਰ੍ਹਾਂ ਹੀ ਆਪ ਜੀ ਦੇ ਨਾਲ ਰੂਬਰੂ ਹੋਣ ਦੀ ਕਰਦੇ ਹਾਂ ਕੋਸ਼ਿਸ਼। ਸੋ ਹੁਣ ਕਰਦੇ ਹਾਂ ਐਕਸਰਸਾਈਜ਼ ਅਗਲੀ। ਅਗਲਾ ਸਟੈਪ ਹੈਗਾ ਆਪਣਾ ਸੱਜੀ ਲੱਤ, ਖੱਬਾ ਹੱਥ, ਖੱਬੀ ਲੱਤ, ਸੱਜਾ ਹੱਥ ਅੱਗੇ ਵੱਲ ਲੈ ਕੇ ਜਾਣਾ। ਇਹ ਓਨਾ ਕੁ ਲਿਜਾਣਾ ਹੈ ਜਿੰਨਾ ਕੁ ਤੁਹਾਡਾ ਸਰੀਰ ਤੁਹਾਨੂੰ ਆਗਿਆ ਦਿੰਦਾ ਹੈ। ਜਦੋਂ ਲਚਕ ਬਣ ਜਾਂਦੀ ਹੈ ਵਧੀਆ, ਫਿਰ ਜਿਹੜਾ ਹੱਥ ਹੈ ਪੈਰ ਦੇ ਨਾਲ ਲੱਗਣ ਲੱਗ ਜਾਂਦਾ ਹੈ। ਸ਼ੁਰੂਆਤੀ ਦੌਰ ਦੇ ਵਿੱਚ ਹੱਥ ਨੂੰ ਪੈਰ ਦੇ ਨਾਲ ਲਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਅੱਗੇ ਵੱਲ ਵਧਾਉਣਾ ਹੈ। ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਲਚਕ ਬਣੂਗੀ, ਉਸ ਤਰ੍ਹਾਂ ਹੀ ਤਕਲੀਫਾਂ ਜਿਹੜੀਆਂ ਕਵਰ ਹੁੰਦੀਆਂ ਜਾਣਗੀਆਂ। ਆਪਾਂ ਕਿਸੇ ਟੂਰਨਾਮੈਂਟ ਦੇ ਵਿੱਚ ਤਾਂ ਹਿੱਸਾ ਲੈਣਾ ਨਹੀਂ ਜਾਂ ਕਿਸੇ ਕੰਪੀਟੀਸ਼ਨ ਦੇ ਵਿੱਚ ਨਹੀਂ ਹਿੱਸਾ ਲੈਣਾ ਵੀ ਆਪਣੇ ਜਿਹੜੇ ਫਲੈਕਸੀਬਿਲਟੀ ਪੂਰੀ ਬਣਨੀ ਚਾਹੀਦੀ ਹੈ। ਆਪਾਂ ਸਰੀਰ ਦੀ ਤੰਦਰੁਸਤੀ ਵਾਸਤੇ ਕਰ ਰਹੇ ਹਾਂ, ਆਪਾਂ ਨੂੰ ਕੋਈ ਕਾਹਲ ਨਹੀਂ, ਕਾਹਲ ਕਰਨੀ ਨਹੀਂ ਚਾਹੀਦੀ। ਹੌਲੀ ਹੌਲੀ ਕਰਕੇ ਤਕਲੀਫ ਨੂੰ ਆਪਾਂ ਕਵਰ ਕਰਨਾ ਹੈ। ਇਹ ਨਾ ਹੋਵੇ ਵੀ ਆਪਾਂ ਹੱਥਾਂ ਨੂੰ ਪੈਰਾਂ ਦੇ ਨਾਲ ਲਾਉਂਦੇ ਲਾਉਂਦੇ ਕੋਈ ਹੋਰ ਤਕਲੀਫ ਸਹੇੜ ਲਈਏ। ਹੌਲੀ ਹੌਲੀ ਕਰਕੇ ਵਧਾਓ ਅੱਗੇ। ਸੱਜੀ ਲੱਤ, ਖੱਬਾ ਹੱਥ, 1, 2, 3, 4, 5, 6, 7, 8, 9, 10, ਇਹ ਐਕਸਰਸਾਈਜ਼ ਸੱਜੀ ਲੱਤ ਤੇ ਖੱਬਾ ਹੱਥ, ਖੱਬੀ ਲੱਤ ਸੱਜੇ ਹੱਥ ਦੇ ਨਾਲ ਹੀ ਕਰਨੀ ਹੈ। ਇਸ ਤਰ੍ਹਾਂ ਨਹੀਂ ਕਰਨੀ ਵੀ ਸੱਜੀ ਲੱਤ ਸੱਜਾ ਹੱਥ ਅੱਗੇ ਵਧਾਇਆ, ਖੱਬੀ ਲੱਤ ਖੱਬਾ ਹੱਥ ਅੱਗੇ ਵਧਾਇਆ। ਉਹਦਾ ਤੁਹਾਨੂੰ ਓਨਾ ਲਾਭ ਨਹੀਂ ਮਿਲਣਾ ਜਿੰਨਾ ਲਾਭ ਕ੍ਰਾਸ ਦੇ ਵਿੱਚ ਮਿਲਦਾ। ਉਹਦੇ ਨਾਲ ਸੱਜੀ ਲੱਤ ਸੱਜਾ ਹੱਥ ਅੱਗੇ ਕਰਨ ਦੇ ਨਾਲ ਸਿਰਫ ਲੱਤ ਦੀਆਂ ਜਿਹੜੀਆਂ ਮਾਸਪੇਸ਼ੀਆਂ, ਉਹਨਾਂ ਦੇ ਵਿੱਚ ਹੀ ਸਟਿਫਨੈਸ ਕਵਰ ਹੁੰਦੀ ਹੈ। ਕ੍ਰਾਸ ਦੇ ਵਿੱਚ ਕਰਨ ਦੇ ਨਾਲ ਪੂਰੀ ਬਾਡੀ ਦੇ ਜਿਹੜੇ ਮਸਲ ਨੇ ਲਗਭਗ ਇਹਦੇ ਵਿੱਚ ਕੰਮ ਦੇ ਵਿੱਚ ਆਉਂਦੇ ਨੇ। ਬੈਕ ਦੇ, ਕਮਰ ਦੇ ਹੋ ਗਏ, ਲੱਤ ਦੇ ਹੋ ਗਏ, ਹੱਥ ਦੇ ਹੋ ਗਏ। ਉਹ ਕ੍ਰਾਸ ਦੇ ਵਿੱਚ ਜਦੋਂ ਕਰਦੇ ਆ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਲਾਭ ਮਿਲਦਾ ਹੈ। ਸੋ ਹੁਣ ਕਰਦੇ ਆ ਬੈਠ ਕੇ ਉੱਪਰ ਵਾਲੀਆਂ ਐਕਸਰਸਾਈਜ਼ਾਂ। ਕਮਰ ਨੂੰ ਰੱਖੋ ਸਿੱਧਾ, ਮੋਢੇ ਸਿੱਧੇ, ਨਿਗਾਹ ਸਾਹਮਣੇ ਵੱਲ। ਜਿਹੜੇ ਹੱਥ ਆਪਣੇ ਮੋਢਿਆਂ ਦੇ ਬਰਾਬਰ, 15 ਤੋਂ 20 ਵਾਰ ਮੁੱਠੀ ਨੂੰ ਬੰਦ ਕਰਕੇ ਖੋਲੋ। ਬੰਦ ਕਰਕੇ ਖੋਲਣ ਦੇ ਨਾਲ ਮਾਸਪੇਸ਼ੀਆਂ ਦੇ ਵਿੱਚ ਬਣੀ ਹੋਈ ਜਕੜਨ ਹੈ ਜਿਹੜੀ, ਉਹ ਕਵਰ ਹੋ ਜਾਂਦੀ ਹੈ ਤੇ ਜੋ ਧੌਣ ਦੇ ਵਿੱਚ, ਮੋਢੇ ਦੇ ਵਿੱਚ ਜੋ ਜਕੜਨ ਬਣੀ ਹੋਈ ਹੈ, ਉਹ ਹੌਲੀ ਹੌਲੀ ਕਰਕੇ ਕਵਰ ਹੋ ਜਾਂਦੀ ਹੈ। ਸਟੂਡੈਂਟਾਂ ਵਾਸਤੇ ਤਾਂ ਇਹ ਬਹੁਤ ਜ਼ਿਆਦਾ ਲਾਭਦਾਇਕ ਹੈ। ਬਾਕੀ ਵੀ ਆਪਾਂ ਕੰਮ ਧੰਦੇ ਵਾਲੇ ਬੰਦੇ ਆ ਸਾਰੇ, ਜੇ ਸਵੇਰੇ ਸਵੇਰੇ ਇੰਨੀਆਂ ਕੁ ਐਕਸਰਸਾਈਜ਼ਾਂ ਹੋ ਜਾਣ ਤਾਂ ਕਾਫੀ ਲਾਭ ਮਿਲਦਾ ਹੈ। ਪੂਰਾ ਦਿਨ ਵਧੀਆ ਖੁਸ਼ੀਆਂ ਦੇ ਵਿੱਚ ਲੰਘਦਾ। ਦਿਨ ਤਾਂ ਲੰਘ ਹੀ ਜਾਣਾ। ਵਕਤ ਦੀ ਕਹਿੰਦੇ ਇਹ ਚੰਗੀ ਗੱਲ ਆ, ਇਹ ਰੁਕਦਾ ਨਹੀਂ, ਚੰਗਾ ਹੋਵੇ ਚਾਹੇ ਮਾੜਾ ਹੋਵੇ, ਇਹਨੇ ਲੰਘ ਹੀ ਜਾਣਾ। ਸੋ ਆਪਾਂ ਚੰਗੇ ਲੰਘਾਈਏ, ਖੁਸ਼ ਹੋ ਕੇ ਰਹੀਏ। ਮੋਢੇ ਨੂੰ ਘੁਮਾਓ ਗੋਲ ਗੋਲ 15 ਤੋਂ 20 ਵਾਰ। ਮੋਢਿਆਂ ਨੂੰ ਜਦੋਂ ਗੋਲ ਗੋਲ ਘੁਮਾਉਣੇ ਆਪਾਂ, ਜਿਹੜੀਆਂ ਜਿੰਨੀਆਂ ਮੋਢਿਆਂ ਦੀਆਂ ਮਾਸਪੇਸ਼ੀਆਂ ਨੇ, ਉਹਨਾਂ ਦੇ ਵਿੱਚ ਬਣੀ ਹੋਈ ਜਕੜਨ ਹੈ, ਉਹ ਕਵਰ ਹੋ ਜਾਂਦੀ ਹੈ ਤੇ ਖੂਨ ਦੀ ਜਿਹੜੀ ਸਪਲਾਈ ਹੈ, ਉਹ ਵਧੀਆ ਤਰੀਕੇ ਦੇ ਨਾਲ ਚੱਲਦੀ ਹੈ। ਫੇਰ ਘੁਮਾਓ ਉਲਟਾ, ਲਗਭਗ 15 ਤੋਂ 20 ਵਾਰ। ਕੰਮ ਕਰਦੇ ਸਮੇਂ ਆਪਣੀਆਂ ਮਾਸਪੇਸ਼ੀਆਂ ਦੇ ਵਿੱਚ ਜਕੜਨ ਆ ਜਾਂਦੀ ਹੈ, ਉਹਨੂੰ ਸਵੇਰ ਕੰਮ ਤੇ ਜਾਣ ਤੋਂ ਪਹਿਲਾਂ ਜੇ ਆਪਾਂ ਉੱਠ ਕੇ ਉਹਦੀ ਫਰੈਸ਼ ਹੋ ਕੇ ਐਕਸਰਸਾਈਜ਼ ਕਰਦੇ ਹਾਂ, ਤਾਂ ਜਿਹੜੀਆਂ ਬਣੀ ਹੋਈ ਜਕੜਨ ਹੈ ਉਹ ਠੀਕ ਹੋ ਜਾਂਦੀ ਹੈ, ਆਪਣਾ ਕੰਮ ਦੇ ਵਿੱਚ ਵਧੀਆ ਮਨ ਲੱਗਦਾ। ਸੋ ਸਾਈਡ ਵੱਲ, ਸੱਜੇ ਖੱਬੇ, ਮਗਰ ਵੱਲ ਲੈ ਕੇ ਜਾਓ, ਜਿੰਨੇ ਕੁ ਲਿਜਾਂਦੇ ਜਾਂਦੇ ਆ, ਧੱਕਾ ਨਹੀਂ ਕਰਨਾ, ਕਿਉਂਕਿ ਜਦੋਂ ਕੋਈ ਮਸਲ ਜ਼ਿਆਦਾ ਖਿੱਚਿਆ ਜਾਂਦਾ ਹੈ ਤਾਂ ਉਹਦੇ ਵਿੱਚ ਸੋਜ ਬਣ ਜਾਂਦੀ ਹੈ। ਸੋਜ ਜਦੋਂ ਬਣਦੀ ਹੈ ਤੇ ਫਿਰ ਉਹ ਜੋੜ ਹੈ ਜਿਹੜਾ ਉਹਦੇ ਨਾਲ ਸੰਬੰਧਿਤ, ਉਹਦੇ ਵਿੱਚ ਤਕਲੀਫ ਆਉਣ ਲੱਗ ਜਾਂਦੀ ਹੈ, ਉਹ ਪੂਰੀ ਤਰ੍ਹਾਂ ਨਹੀਂ ਘੁੰਮ ਪਾਉਂਦਾ ਤੇ ਫਿਰ ਬਣੀ ਹੋਈ ਸੋਜ ਆ ਵੀ ਤੁਹਾਨੂੰ ਤੰਗ ਕਰਦੀ ਹੈ। ਉਸ ਤੋਂ ਬਾਅਦ ਕਰਾਂਗੇ ਧੌਣ ਦੀਆਂ, ਗਰਦਨ ਦੀਆਂ ਐਕਸਰਸਾਈਜ਼ਾਂ। ਖੱਬੇ ਵੱਲ, ਸੱਜੇ ਵੱਲ, 1, 2, 3, 4, 5, ਰਿਲੈਕਸ। ਜਦੋਂ ਸੱਜੇ ਖੱਬੇ ਗਰਦਨ ਘੁਮਾਉਣੇ ਆ, ਪਹਿਲਾਂ ਮੜਾਕੇ ਨਿਕਲਦੇ ਸੀ, ਧੌਣ ਸੀਗੀ ਜਿਹੜੀ ਚਾੜ ਚਾੜ ਮੇਰੀ ਵੀ ਕਰਦੀ ਸੀ, ਕਿਉਂਕਿ ਲੋਕ ਆਮ ਮਰੀਜ਼ਾਂ ਦੀ ਐਕਸਰਸਾਈਜ਼ ਸਾਰਾ ਦਿਨ ਕਰਵਾ ਦਿੰਦੇ ਆ, ਪਰ ਕਿਤੇ ਨਾ ਕਿਤੇ ਆਪਦੀਆਂ ਐਕਸਰਸਾਈਜ਼ਾਂ ਵਾਸਤੇ ਸਮਾਂ ਨਹੀਂ ਰਹਿੰਦਾ। ਹੁਣ ਇਸੇ ਚੀਜ਼ ਨੂੰ ਮੁੱਖ ਰੱਖ ਕੇ ਸਮਾਂ ਕੱਢਿਆ, ਨਾਲ ਤਾਂ ਆਪ ਜੀ ਸਾਡੇ ਨਾਲ ਨਾਲ ਐਕਸਰਸਾਈਜ਼ਾਂ ਕਰ ਲੈਂਦੇ ਹੋ, ਕਿਉਂਕਿ ਕੁਝ ਮਰੀਜ਼ ਤਾਂ ਸਾਡੇ ਕੋਲੋਂ ਵੀਡੀਓ ਬਣਵਾ ਕੇ ਲੈ ਜਾਂਦੇ ਹੁੰਦੇ ਸੀ ਪਹਿਲਾਂ, ਹੁਣ ਉਹਨਾਂ ਨੂੰ ਕਹਿ ਦਈਦਾ ਵੀ ਭਾਈ ਲਾਈਵ ਸਾਡੇ ਨਾਲ ਹੀ ਕਰ ਲਓ। ਜਿਨ੍ਹਾਂ ਕੋਲੇ ਜਿੰਨਾ ਕੁ ਸਮਾਂ ਬਣਦਾ ਐਕਸਰਸਾਈਜ਼ ਕਸਰਤ ਕਰਦੇ ਆ। ਧੌਣ ਨੂੰ ਲੈ ਕੇ ਜਾਂਦੇ ਆ ਕੰਨ ਨੂੰ ਮੋਢੇ ਵੱਲ, ਖੱਬੇ ਵੱਲ, ਸੱਜੇ ਵੱਲ, 1, 2, 3, 4, 5। ਉਸ ਤੋਂ ਬਾਅਦ ਰਾਉਂਡ 2, 3, 4, 5, ਫਿਰ ਉਲਟਾ 1, 2, 3, 4, 5। ਜਿਨ੍ਹਾਂ ਵੀਰਾਂ ਭੈਣਾਂ ਦੇ ਜ਼ਿਆਦਾ ਸਟਿਫਨੈਸ ਬਣੀ ਹੋਈ ਹੈ, ਇਹ ਕਸਰਤ ਕਰਨ ਤੋਂ ਬਾਅਦ ਤੁਸੀਂ ਇੱਕ ਹੋਰ ਐਕਸਟਰਾ ਕਰ ਸਕਦੇ ਹੋ। ਜਿਨ੍ਹਾਂ ਨੂੰ ਕੋਈ ਸਰਵਾਈਕਲ ਜਾਂ ਮਾਈਗ੍ਰੇਨ ਦੀ ਸਮੱਸਿਆ ਹੈਗੀ ਹੈ, ਹੱਥ ਨੂੰ ਕੰਨ ਦੇ ਨੇੜੇ ਰੱਖੋ, ਹੱਥ ਤੇ ਦਾਬ ਦਿਓ ਕੰਨ ਵੱਲ ਨੂੰ ਤੇ ਧੌਣ ਦੀ ਦਾਬ ਰੱਖੋ ਹੱਥ ਵੱਲ ਨੂੰ। ਇਹਨਾਂ ਮਾਸਪੇਸ਼ੀਆਂ ਦਾ ਜੋ ਜ਼ੋਰ ਹੈ ਉਹ ਲੱਗਦਾ ਹੈ। ਇਸ ਤਰ੍ਹਾਂ ਕਰਕੇ 10 ਤੱਕ ਗਿਣਤੀ ਗਿਣੋ ਜ਼ੋਰ ਦੇ ਕੇ, 1, 2, 3, 4, 5, 6, 7, 8, 9, 10, ਰਿਲੈਕਸ। ਇਹਦੇ ਤਿੰਨ ਸਟੈਪ ਕਰਨੇ ਆ। ਦੁਬਾਰਾ ਤੋਂ 1, 2, 3, 4, 5, 6, 7, 8, 9, 10, ਰਿਲੈਕਸ। ਉਸ ਤੋਂ ਬਾਅਦ ਫਿਰ ਤੋਂ ਕਰਦੇ ਹਾਂ ਆਪਾਂ 1, 2, 3, 4, 5, 6, 7, 8, 9, 10, ਰਿਲੈਕਸ। ਇਹ ਕਰਦੇ ਸਮੇਂ ਤੁਸੀਂ ਮਹਿਸੂਸ ਕਰੋਗੇ ਥੱਲੇ ਜਿਹੜੇ ਥਰੋਕਸ ਤੱਕ ਦੇ ਮਣਕੇ ਨੇ ਉਹਨਾਂ ਤੱਕ ਖਿੱਚ ਪੈਂਦੀ ਹੈ। ਉਸ ਤੋਂ ਬਾਅਦ ਦੂਜਾ ਹੱਥ ਦੂਜੀ ਸਾਈਡ ਵੀ ਕਰਨੀ ਹੈ। 1, 2, 3, 4, 5, 6, 7, 8, 9, 10, ਰਿਲੈਕਸ। ਦੁਬਾਰਾ ਫੇਰ 1, 2, 3, 4, 5, 6, 7, 8, 9, 10, ਰਿਲੈਕਸ। ਅਗੇਨ 1, 2, 3, 4, 5, 6, 7, 8, 9, 10, ਰਿਲੈਕਸ। ਇਸ ਕਿਰਿਆ ਨੂੰ ਤੁਸੀਂ ਇੱਕ ਵਾਰ ਇਧਰੋਂ ਇੱਕ ਵਾਰ ਇਧਰੋਂ ਵੀ ਕਰ ਸਕਦੇ ਹੋ, ਕਿਉਂਕਿ ਆਪਾਂ ਮਾਸਪੇਸ਼ੀਆਂ ਦੇ ਵਿੱਚ ਬਣੀ ਹੋਈ ਜਿਹੜੀ ਸਟਿਫਨੈਸ ਹੈ ਉਸ ਨੂੰ ਕਵਰ ਕਰਨਾ ਹੈ। ਸੋ ਦੋਸਤੋ, ਇਹ ਸੀਗੀਆਂ ਐਕਸਰਸਾਈਜ਼ਾਂ। ਕੱਲ ਨੂੰ ਇੱਕ ਕੋਈ ਨਵੀਂ ਐਕਸਰਸਾਈਜ਼ ਹੋਰ ਇਹਦੇ ਵਿੱਚ ਆਪਾਂ ਕਰਾਂਗੇ ਐਡ। ਹੁਣ ਚੱਲਦੇ ਹਾਂ ਆਪਾਂ ਬਜਰੀ ਦੇ ਉੱਪਰ।
ਬਜਰੀ ਦੇ ਉੱਪਰ ਨੰਗੇ ਪੈਰ ਚੱਲਣ ਦੇ ਬਹੁਤ ਜ਼ਿਆਦਾ ਫਾਇਦੇ ਨੇ। ਸ਼ੂਗਰ ਵਾਲੇ ਵੀਰਾਂ ਵਾਸਤੇ, ਜਿਨ੍ਹਾਂ ਨੂੰ ਮਾਈਗ੍ਰੇਨ ਦੀ ਸਮੱਸਿਆ ਹੈ, ਕਮਰ ਦੀ ਸਮੱਸਿਆ ਹੈ, ਪੈਰ ਮੱਚਦੇ ਨੇ, ਉਹਨਾਂ ਵਾਸਤੇ ਤਾਂ ਬਹੁਤ ਜ਼ਿਆਦਾ ਲਾਭਦਾਇਕ ਹੈ, ਕਿਉਂਕਿ ਜਦੋਂ ਪੁਆਇੰਟ ਪ੍ਰੈਸ ਹੁੰਦੇ ਨੇ, ਲਗਭਗ ਬਿਮਾਰੀਆਂ ਕਵਰ ਹੁੰਦੀਆਂ ਨੇ। ਵੱਖ-ਵੱਖ ਬਿਮਾਰੀਆਂ ਤੋਂ ਖਹਿੜਾ ਆਪਣਾ ਛੁੱਟ ਜੇ। ਬਜਰੀ ਦੇ ਉੱਪਰ 10 ਮਿੰਟ ਲਾ ਲਓ। ਹਾਈ ਬਲੱਡ ਪ੍ਰੈਸ਼ਰ ਤੇ ਇਹਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ। ਅਸੀਂ ਦੇਖਿਆ ਵੀ 10 ਕੁ ਦਿਨਾਂ ਦੇ ਵਿੱਚ ਲਗਭਗ ਕੰਟਰੋਲ ਰਹਿਣ ਲੱਗ ਜਾਂਦਾ। ਬਾਕੀ ਕੁਝ ਸਮੱਸਿਆਵਾਂ ਜ਼ਿਆਦਾ ਹੁੰਦੀਆਂ ਨੇ, ਜਿਹੜੀਆਂ ਟਾਈਮ ਲੈਂਦੀਆਂ ਨੇ। ਹਰ ਇੱਕ ਸਰੀਰ ਦੀਆਂ ਜਿਹੜੀਆਂ ਮਾਸਪੇਸ਼ੀਆਂ, ਉਹਨਾਂ ਦੇ ਵਿੱਚ ਅਲੱਗ-ਅਲੱਗ ਤਕਲੀਫਾਂ ਨੇ। ਕੋਈ ਤਕਲੀਫ ਹੈ ਜਿਹੜੀ ਕਿਸੇ ਵਜ੍ਹਾ ਕਰਕੇ ਹੋ ਰਹੀ ਹੈ, ਕੋਈ ਤਕਲੀਫ ਕਿਸੇ ਵਜ੍ਹਾ ਕਰਕੇ ਹੋ ਰਹੀ ਹੈ। ਜਿਵੇਂ ਜਿਵੇਂ ਸਮੱਸਿਆਵਾਂ ਆਪਣੀਆਂ ਕਵਰ ਹੁੰਦੀਆਂ ਜਾਂਦੀਆਂ, ਉਵੇਂ ਉਵੇਂ ਆਪਣਾ ਸਰੀਰ ਹੈ ਜਿਹੜਾ ਹੌਲਾ ਫੁੱਲ ਵਰਗਾ ਹੁੰਦਾ ਤੁਰਿਆ ਜਾਂਦਾ। ਖੁਸ਼ ਰਹੋ ਹਮੇਸ਼ਾ, ਖੁਸ਼ੀ ਦੇ ਆਲਮ ਦੇ ਵਿੱਚ ਰਹਿਣ ਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਉੱਨਤੀ ਹੁੰਦੀ ਹੈ, ਕੰਮ ਦੇ ਵਿੱਚ ਵੀ ਇਜ਼ਾਫਾ ਹੁੰਦਾ। ਜਿਵੇਂ ਗੁਰਦਾਸ ਮਾਨ ਸਾਹਿਬ ਦਾ ਗੀਤ ਆਇਆ ਸੀ, ਹੱਸੋਗੇ ਤਾਂ ਸਾਰਾ ਜੱਗ ਨਾਲ ਹੱਸੇਗਾ, ਰੋਵੋਗੇ ਇਕੱਲੇ ਜੱਗ ਦੂਰ ਨੱਸੇਗਾ। ਖੁਸ਼ੀ ਬਿਨਾਂ ਹਾਸੀ ਕਦੇ ਆ ਨਹੀਂ ਸਕਦੀ ਤੇ ਦੁੱਖ ਭੈੜੀ ਦੁਨੀਆ ਵੰਡਾ ਨਹੀਂ ਸਕਦੀ। ਸੋ ਆਪਾਂ ਭੈੜੀ ਦੁਨੀਆ ਨਾ ਬਣੀਏ, ਇੱਕ ਦੂਜੇ ਭੈਣ ਭਰਾਵਾਂ ਦੇ ਦੁੱਖ ਵੰਡਾਈਏ, ਮਿਲਵਰਤਨ ਵੱਧ ਤੋਂ ਵੱਧ ਰੱਖੀਏ। ਸੋ ਹੁਣ ਬਾਰਿਸ਼ਾਂ ਦੇ ਮੌਸਮ ਸ਼ੁਰੂ ਹੋ ਜਾਣੇ ਆ, ਵੱਧ ਤੋਂ ਵੱਧ ਆਪਾਂ ਰੁੱਖ ਲਾਈਏ, ਪੇੜ ਪੌਦਿਆਂ ਦੀ ਸੰਭਾਲ ਕਰੀਏ, ਕਿਉਂਕਿ ਇਹਨਾਂ ਦੇ ਨਾਲ ਵੀ ਹੀ ਆਪਣਾ ਤੰਦਰੁਸਤ ਜੀਵਨ ਆ। ਪੇੜ ਦਿਨੋਂ ਦਿਨ ਘਟਦੇ ਜਾਂਦੇ ਆ, ਉਪਜਾਊ ਜ਼ਮੀਨ ਹੈ ਉਹ ਹੌਲੀ ਹੌਲੀ ਕਰਕੇ ਘਟ ਰਹੀ ਹੈ।
ਆਪਾਂ ਨੂੰ ਸਮੱਸਿਆਵਾਂ ਦੇ ਨਾਲ ਨਾ ਘੁਲਣਾ ਪਵੇ। ਆਕਸੀਜਨ ਹਮੇਸ਼ਾ ਆਪਾਂ ਨੂੰ ਤਰੋ ਤਾਜ਼ੀ ਮਿਲਦੀ ਰਹੇ। ਸੋ ਪੇੜ ਪੌਦੇ ਵੱਧ ਤੋਂ ਵੱਧ ਲਾਓ, ਸਹਿਯੋਗ ਕਰੋ। ਜੇ ਨਹੀਂ ਲਾ ਸਕਦੇ ਤਾਂ ਘੱਟੋ ਘੱਟ ਉਹਨਾਂ ਦਾ ਨੁਕਸਾਨ ਨਾ ਕਰੋ। ਬਹੁਤ ਸਾਰੀਆਂ ਜਥੇਬੰਦੀਆਂ ਉਪਰਾਲੇ ਕਰ ਰਹੀਆਂ ਨੇ, ਸੜਕਾਂ ਦੇ ਦੁਆਲੇ ਜਿੱਥੇ ਕੋਈ ਜਗ੍ਹਾ ਮਿਲਦੀ ਹੈ ਰੁੱਖ ਲਾ ਰਹੇ ਨੇ। ਵਧੀਆ ਉਪਰਾਲੇ ਹੈ। ਸ਼ੁੱਧ ਆਕਸੀਜਨ ਜਿਵੇਂ ਜਿਵੇਂ ਆਪਾਂ ਨੂੰ ਮਿਲਦੀ ਹੈ, ਆਕਸੀਜਨ ਹੀ ਆਪਣੇ ਰੋਗਾਂ ਦਾ ਜਿਹੜਾ ਨਾਸ ਕਰਦੀ ਹੈ। ਸੋ ਇੱਥੋਂ ਤੱਕ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਕਿਸ ਜਗ੍ਹਾ ਤੋਂ ਸਾਡੇ ਨਾਲ ਲਾਈਵ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਸਾਨੂੰ ਖੁਸ਼ੀ ਹੁੰਦੀ ਹੈ। ਕਈ ਵਾਰੀ ਕਿਸੇ ਏਰੀਏ ਦੇ ਵਿੱਚ ਜਾਂਦੇ ਆ ਤਾਂ ਉੱਥੇ ਕਿਸੇ ਵੀਰ ਨੂੰ ਮਿਲਿਆ ਜਾਂਦਾ, ਕਿਸੇ ਦੀਆਂ ਸੇਵਾਵਾਂ ਲਈਆਂ ਜਾਂਦੀਆਂ, ਕਿਸੇ ਨੂੰ ਸੇਵਾਵਾਂ ਦਿੱਤੀਆਂ ਜਾਂਦੀਆਂ। ਸੋ ਅਸੀਂ ਲੰਗੜੇ ਲੂਲੇ ਬੱਚਿਆਂ ਦਾ ਇਲਾਜ ਕਰ ਰਹੇ ਹਾਂ, ਉਹਨਾਂ ਨੂੰ ਪਰਿਵਾਰਾਂ ਨੂੰ ਸਿਖਾ ਰਹੇ ਹਾਂ। ਜੇ ਕੋਈ ਪਰਿਵਾਰ ਆਪਣੇ ਬੱਚੇ ਦਾ ਕੋਈ ਨੇੜੇ ਤੇੜੇ ਤੁਹਾਡੇ ਹੈ ਤਾਂ ਉਹਨਾਂ ਨੂੰ ਸਾਡੇ ਬਾਰੇ ਜ਼ਰੂਰ ਦੱਸੋ। ਕਾਫੀ ਬੱਚੇ ਸਾਡੇ ਕੋਲੋਂ ਠੀਕ ਹੋ ਕੇ ਜਾ ਚੁੱਕੇ ਆ। ਮੈਂ ਲਗਭਗ 2013 ਤੋਂ ਇਹ ਲੰਗੜੇ ਲੂਲੇ ਬੱਚਿਆਂ ਦਾ ਇਲਾਜ ਕਰ ਰਿਹਾ। ਸੋ ਜਾਣਕਾਰੀ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ, ਲਾਈਕ ਕਮੈਂਟ ਕਰੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਕੱਲ ਨੂੰ ਇਸੇ ਟਾਈਮ ਕਿਸੇ ਨਵੇਂ ਟੌਪਿਕ ਦੇ ਨਾਲ, ਨਵੀਂ ਐਕਸਰਸਾਈਜ਼ ਦੇ ਨਾਲ। ਖੁਸ਼ ਰਹੋ, ਆਬਾਦ ਰਹੋ। ਧੰਨਵਾਦ।